ਹੋ ਤਲ ਗੁਰ ਸੇਵੀਐ ਅਹਨੇ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵੈ ਸਿਫਤੁ ਖੁਸਮਦੀ ਨੂਰ ਅਰਸਹੁ ਕੁਰਸਹੁ ਝਟੀਐ ਤਉ ਦੁਢਠੇ ਸਚੇ ਪਾਤੇ ਸਾ ਮਲ ਜਨਮ ਜਨਮ ਦੀ ਕਟੀਆ ਸਜਣ ਸੱਚਾ ਪਾਤੇ ਸਾ ਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਸੱਜਣ ਸੱਚਾ ਪਾਤਿਸਾ ਸਿਰ ਸਾਹ ਦਾ ਹੋ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਹੋ ਸਤ साहेबजी बेहागड़ा महल्ला चौथा हो बलहारी ਤੈਨ ਕਾ ਮੇਰੀ ਜਿੰਦੜੀ ਏ ਜੇ ਨ ਹਰ ਹਰ ਨਾਮ ਆਧਾਰੂ ਰਾਮ ਗੁਰ ਸਤ ਗੁਰ ਨਾਮ ਧਿਰਡਾਇਆ ਮੇਰੀ ਜਿੰਦੜੀ ਏ ਬੇਖ ਪਾਓ ਜਾਲ ਤਾਰਨ ਹਾਰੂ ਰਾਮ ਹਉ ਬਲਵਾਰੇ ਤਨ ਕਉ ਮੇਰੀ ਜਿੰਦੜੀਏ ਜੈਨ ਹਰ ਹਰ ਨਾਮ ਅਧਾਰੂ ਰਾਮ गुर सतगुर नाम दुड़ाया जड़ख पौ जल तारण हारू राम जेनक मान हार तरी ज ਸੰਤ ਜਨਾ ਜੈਕਾਰੂ ਰਾਮ ਨਾਨਕ ਹਰਿ Jap ਸੁਖ ਪਾਇਆ ਮੇਰੀ ਜਿੰਦੂੜੀ ਸਬਦ ਦੁਖ ਨਿਵਾਰਨ ਹਾਰੂ ਰਾਮ ਸਾਲ ਸੁਨਾ ਧੰ ਧੰ ਹੈ ਮੇਰੀ ਜਿੰਦੜੀਏ ਗੜਗਾਵਾ ਹਰ ਪ੍ਰਭ ਕੇ ਰਾਮਉ ਤੇ ਸ੍ਰਵਨ ਪਲੇ ਸੋ ਵੇ ਕਹਾ ਮੇਰੀ ਜਿੰਦੜੀਏ ਹਰ ਕੀਰਤਨ ਸੁਣ ਹੈ ਹਰ ਤੇਰੇ ਰਾਮ ਸੋ ਸੀਸ ਭਲਾ ਪਵਿੱਤਰ ਪਾਵਨ ਹੈ ਮੇਰੀ ਜਿੰਦੜੀਏ ਜੋ ਜਾਏ ਲੱਗਾ ਗੁਰਪਰੇ ਰਾਮ ਗੁਰ ਵਿੱਟਾ ਹੋ ਨਾਨਕ ਵਾਰਿਆ ਮੇਰੀ ਜਿੰਦੜੀ ਜੈਨ ਹਰ ਹਰ ਨਾਮ ਚਿ ਤੇਰੇ ਰਾਮ ਪਲੇ ਪਰਵਾਨ ਹੈ ਮੇਰੀ ਜਿੰਦੂੜੀ ਜੋ ਸਾਦੇ ਸਤਗੁਰ ਦੇਖਹਿ ਰਾਮ ਤੇ ਹਸਤਪੁਨੀਤ ਪਵਿੱਤਰ ਹੈ ਮੇਰੀ ਜਿੰਦੂੜੀ ਜੋ ਹਰ ਜਸ ਹਰ ਹਰ ਲਿਖ ਹੈ ਰਾਮ ਤੇਸ ਤੇ ਜਨ ਕੇ ਪਾਗ ਨਿਤ ਪੂਜਿਆ ਮੇਰੀ ਜਿੰਦੂੜੀ ਤੇਸ ਜਨ ਕੇ ਪਾਗ ਨਿਤ ਨਾਮ ਚਲੇ ਸਹਰਾਮਾ ਨਾਨਕ ਤੇਲ ਵਿੱਟ ਹੋ ਵਾਰਿਆ ਮੇਰੀ ਜਿੰਦੜੀਏ ਹਾਰੇ ਸੋਣ ਹਰ ਨਾਮ ਮਨਿ ਸਹਰਾਮਾ ਤੇ ਆਵੈ ਰਾਮ ਪਾਉਣ ਪਾਲੀ ਬ ਸੰਤਰੋ ਮੇਰੀ ਜਿੰਦੜੀਏ ਨੇ ਤੋ ਹਰ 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 ਜਸ ਗਾਵੈ ਰਾਮ ਵਾਣ ਤਰੇਣਾ ਸਾਦ ਆਕਾਰ ਹੈ ਮੇਰੀ ਜਿੰਦੂੜੀਏ ਮੁਖ ਹਰ ਹਰ ਨਾਮ ਤੇ ਆਵੈ ਰਾਮ ਨਾਨਕ ਤੇ ਹਰ ਦਰ ਪੈਨਾਇਆ ਮੇਰੀ ਜਿੰਦੂੜੀਏ ਜੋ ਗੁਰਮੁਖ ਭਗਤ ਮਨ ਲਾਵੇ ਰਾਮ ਵਾਣtreਣਾ ਸਭ ਆਕਾਰ ਹੈ ਮੇਰੀ ਜਿੰਦੜੀ ਮੁਖ ਹਰ ਹਰ ਨਾਮ ਆਵਰਾਮ ਨਾਨਕ ਤੇ ਹਰ ਦਰ ਪਨਾਇਆ ਮੇਰੀ ਜਿੰਦੂੜੀ ਜੋ ਗੁਰਮੁਖ ਭਗਤ ਮਨ ਲਾਵੈ ਰਾਮ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਬਿਹાગੜਾ ਮਹੱਲਾ ਚੌਥਾ ਹਾਉ ਬਲੇ ਹਾਰੀ ਤਨ ਕਾਉ ਮੇਰੀ ਜਿੰਦੜੀਏ ਜੇ ਨਾ ਹਰ ਹਰ ਨਾਮ ਆਧਾਰੋ RAM ਗੁਰ ਸਤ ਗੁਰ ਨਾਮ ਦਿਰੜਾਇ ਮੇਰੀ ਜਿੰਦੂੜੀਏ ਬਿਖ ਭਾਉ ਜਲ ਤਾਰਨ ਹਾਰੋ RAM